ਸਾਬਕਾ ਮੰਤਰੀ ਅਨਿਲ ਜੋਸ਼ੀ ਵੱਲੋਂ ਰਾਮ ਮੰਦਰ ਦੇ ਉਦਘਾਟਨ ਲਈ ਲਗਾਏ ਲੰਗਰ ਵਿੱਚ ਸ਼ਿਰਕਤ ਕਰਨ ਪਹੁੰਚੇ ਅੰਮ੍ਰਿਤਸਰ ਚ ਸੁਖਬੀਰ ਸਿੰਘ ਬਾਦਲ।
ਜੈਕਾਰਾ ਵੀਰ ਬਜਰੰਗੇ ਬੋਲੇ ਸੋ ਨਿਹਾਲ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸਾਡੇ ਬਹੁਤ ਹੀ ਸਤਿਕਾਰਯੋਗ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਆਪਣੇ ਕਰ ਕਰਮਾਂ ਦੇ ਨਾਲ ਉਹਨਾਂ ਨੇ ਲੰਗਰ ਦੀ ਸ਼ੁਰੂਆਤ ਕੀਤੀ ਹੈ।
दूर है सर। फोटो करके पीछे चल जाएंगे।
हमने एक फोटो नहीं करनी बस।
कर दो सर, बंद कर दो अब।
हमारी बस।
मना कर रहे हैं साहब, खुद मना।
नहीं, मना नहीं कर रहे, वो उधर।
ਕਿ ਰਾਮ ਮੰਦਰ ਦੀ ਅੱਜ ਸ਼ੁਰੂਆਤ ਜਿਹੜੇ ਬਹੁਤ ਪ੍ਰਾਣ ਪ੍ਰਤਿਸ਼ਠਾ ਜਿਹੜੀ ਅੱਜ ਹੋ ਰਹੀ ਹੈ। ਦੇਖੋ, ਆਪਣਾ ਜਿਹੜਾ ਦੇਸ਼ ਹੈ, ਇਕੱਲਾ ਐਜਾ ਦੇਸ਼ ਹੈ ਦੁਨੀਆ ਜਿਸੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਹੈ ਤੇ ਖੂਬਸੂਰਤੀ ਇਸ ਦੇਸ਼ ਦੀ ਹੈ ਕਿ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਰਹਿੰਦੇ ਆ ਤੇ ਇੱਕ ਦੂਜੇ ਦੀ ਖੁਸ਼ੀਆਂ ਵਿੱਚ ਆਪਣਾ ਹਿੱਸਾ ਪਾਉਂਦੇ ਆ। ਸੋ ਅੱਜ ਜਿਹੜਾ ਸਾਰੇ ਦੇਸ਼ ਵਾਸਤੇ ਮੈਂ ਅੱਜ ਦੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਤੇ ਦੁਨੀਆ 'ਚ ਵਸਦੇ ਆਪਣੇ ਦੇਸ਼ ਵਾਸੀਆਂ ਨੂੰ ਮੈਂ ਅੱਜ ਦੇ ਦਿਨ ਦੀ ਵਧਾਈ ਦੇਣਾ ਚਾਹੁੰਦਾ। ਤੇ ਮੈਂ ਦੇਖਿਆ ਪੂਰੇ ਦੇਸ਼ ਵਿੱਚ ਕੋਨੇ-ਕੋਨੇ 'ਚ ਲੰਗਰ ਵੀ ਲੋਕ ਲਾ ਰਹੇ ਆ। ਤੇ ਮੈਂ ਤਾਂ ਆਹੀ ਕਹਿਣਾ ਚਾਹੁੰਦਾ ਕਿ ਪੰਜਾਬ ਜਿਹੜਾ ਸੂਬਾ ਹੈ, ਆ ਇੱਕ ਬਾਰਡਰ ਦਾ ਸੂਬਾ ਹੈ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਸੋਚ ਐਜੀ ਸੋਚ ਸੀ ਜਿਹਨੇ ਪੰਜਾਬ ਨੂੰ ਇਕੱਠਾ ਰੱਖਿਆ, ਪੰਜਾਬ ਨੂੰ ਅੱਗੇ ਲੈ ਕੇ ਗਏ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜਦੋਂ ਵੀ ਮੁੱਖ ਮੰਤਰੀ ਰਹੇ, ਸਾਰੇ ਧਰਮਾਂ ਦਾ ਜੋ ਵੀ ਸ਼ੁਭ ਦਿਹਾੜਾ ਆਉਂਦਾ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਆਪ ਬਹਿ ਕੇ ਉਹਨਾਂ ਨਾਲ ਉਹਨਾਂ ਮਨਾਉਂਦੇ ਸੀ, ਉਹਨਾਂ ਦੇ ਸ਼ੁਭ ਦਿਹਾੜਿਆਂ ਦੇ ਆਪ ਹਿੱਸਾ ਬਣਦੇ ਸੀ। ਇਕੱਲੇ ਆ ਨਹੀਂ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਸੋਚ ਹੈ, ਸਰਬੱਤ ਦੇ ਭਲੇ ਦੀ ਸੋਚ ਹੈ, ਜਿਹੜੀ ਸੋਚ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਸਿਖਾਈ ਹੈ, ਉਹੀ ਸੋਚ ਤੇ ਅਸੀਂ ਪਹਿਰਾ ਦਿੰਦੇ ਰਹਿੰਦੇ ਹਾਂ। ਉਸ ਸੋਚ ਤੇ, ਗੁਰੂ ਸਾਹਿਬਾਨ ਦੇ ਦੱਸੇ ਹੋਏ ਸੋਚ ਤੇ ਹੀ ਅਸੀਂ ਚੱਲਦੇ ਹਾਂ। ਤੁਸੀਂ ਦੇਖਿਆ ਹੋਣਾ, ਉਸੇ ਸੋਚ ਰਾਹੀਂ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ, ਰਾਮ ਤੀਰਥ ਇੱਕ ਐਜਾ ਪਵਿੱਤਰ ਸਥਾਨ ਹੈ ਉਹਦੀ ਸੇਵਾ ਵੀ ਬਾਦਲ ਸਾਹਿਬ ਨੇ ਕਰਾਈ ਤੇ 300 ਕਰੋੜ ਰੁਪਏ ਲਾ ਕੇ ਰਾਮ ਤੀਰਥ ਮੰਦਿਰ ਨੂੰ ਬਹੁਤ ਖੂਬਸੂਰਤ ਬਣਾਇਆ।
ਉਹ ਯਾਰ ਸ਼ੁਭਮ ਨੂੰ ਕਿਹਾ ਹਟਣਾ ਯਾਰ ਮੈਂ
150 ਕਰੋੜ ਰੁਪਇਆ ਇੱਥੇ ਦੁਰਗਿਆਣਾ ਮੰਦਿਰ।
ਦੁਰਗਿਆਣਾ ਮੰਦਿਰ ਜਿਹੜਾ ਬਹੁਤ ਇਤਿਹਾਸਿਕ ਮੰਦਿਰ ਹੈ, ਉਹਦੇ ਵਾਸਤੇ ਵੀ 150 ਕਰੋੜ ਰੁਪਇਆ ਦੇ ਕੇ ਉਹਨੂੰ ਬਿਊਟੀਫਾਈ ਕੀਤਾ।
ਮਾਰ ਦੇ ਹੁਣ ਕੀ ਕਰਾਂ ਯਾਰ, ਮੇਰਾ ਕਿਉਂ ਹਟਾਉਣ ਡਿਆ?
ਸ਼ੁਭ ਦਿਹਾੜੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਆਪਾਂ ਸਾਰੇ ਧਰਮਾਂ ਦੇ ਸ਼ੁਭ ਦਿਹਾੜੇ ਇਕੱਠੇ ਹੋ ਕੇ ਮਨਾਈਏ। ਆਹੀ ਇੱਕ ਪੰਜਾਬ ਦੀ ਤਾਕਤ ਹੈ, ਆਹੀ ਇੱਕ ਆਪਣੀ ਦੇਸ਼ ਦੀ ਤਾਕਤ ਹੈ। ਆਪਾਂ ਇਕੱਠੇ ਹੋ ਕੇ ਆਪਾਂ ਦੇਸ਼ ਤੇ ਪੰਜਾਬ ਨੂੰ ਅੱਗੇ ਲੈ ਕੇ ਜਾਈਏ।
ਬਾਦਲ ਸਾਹਿਬ, ਮੌਜੂਦਾ ਸਰਕਾਰ ਨੇ ਪ੍ਰਾਣ ਪ੍ਰਤਿਸ਼ਠਾ ਤੋਂ ਕਿਨਾਰਾ ਕੀਤਾ ਹੈ।
ਅਯੋਧਿਆ ਤੇ ਸੱਦਾ ਮਿਲਿਆ ਸੀ ਵੀ ਆਪਾਂ ਨਹੀਂ ਜਾ ਸਕੇ, ਕੀ ਕਾਰਨ ਰਿਹਾ?
ਸਮੂਹ ਹਿੰਦੂ ਸਮਾਜ ਵੱਲੋਂ ਮੰਗ ਕੀਤੀ ਗਈ ਛੁੱਟੀ ਕਰਨ ਦੀ।
ਮੈਂ ਦੱਸਾਂ ਕੀ ਹੈ, ਇਸ ਸ਼ੁਭ ਦਿਹਾੜੇ ਤੇ ਮੈਂ ਕਿਸੇ ਨੂੰ ਕੋਈ ਮੈਂ
ਅਯੋਧਿਆ
ਸ਼ੁਭ ਦਿਹਾੜੇ ਨਾਲ ਸੰਬੰਧਿਤ ਇਹ ਛੁੱਟੀ ਦੀ ਮੰਗ ਕੀਤੀ ਸੀ ਲੋਕਾਂ ਨੇ, ਪਰ ਨਹੀਂ ਕੀਤੀ ਗਈ।
ਦੇਖੋ,
ਨਾ ਕ੍ਰਿਕਟ ਮੈਚ ਦੇ ਵਾਸਤੇ ਸਕਰੀਨਾਂ ਲਗਾਈਆਂ ਗਈਆਂ ਸੀ ਸਰਕਾਰ ਵੱਲੋਂ, ਪਰ ਇਸ ਤਰ੍ਹਾਂ ਪ੍ਰਾਣ ਪ੍ਰਤਿਸ਼ਠਾ ਲੋਕਾਂ ਨੂੰ ਦਿਖਾਉਣ ਵਾਸਤੇ ਕੋਈ ਉਪਰਾਲਾ ਨਹੀਂ ਕੀਤਾ ਗਿਆ।
ਪਤਾ ਹੀ ਨਹੀਂ ਸਰਕਾਰ ਨੂੰ ਕਰਨਾ।
ਪ੍ਰੋਬਲਮ ਕੀ ਹੈ ਕਿ ਆਪਾਂ ਪੰਜਾਬ ਵਾਲੇ ਲੋਕ ਇੱਕ ਕਸੂਤੇ ਸਮੱਸਿਆ 'ਚ ਫਸ ਗਏ ਆ। ਇੱਕ ਐਜਾ ਨਿਖਿੱਧ ਮੁੱਖ ਮੰਤਰੀ ਆਪਾਂ ਨੂੰ ਮਿਲ ਗਿਆ, ਇੱਕ ਐਜਾ ਇਨਸਾਨ ਮਿਲ ਗਿਆ ਜਿਹਨੂੰ ਕੋਈ ਮਾਨ ਮਰਿਆਦਾ, ਕੋਈ ਕਿਸੇ ਦੀ ਭਾਵਨਾ ਦੀ ਨਾ ਕਦਰ ਹੈ।
ਕਿਸੇ ਦੀ ਭਾਵਨਾ ਦੀ ਕਦਰ ਨਹੀਂ।
ਉਹ ਆਪਣਾ ਸੋਚਦਾ ਹੈ, ਆਪਣਾ ਜੋ ਕਰਦਾ ਹੈ, ਆਮ ਜਨਤਾ ਦੀਆਂ ਜੋ ਭਾਵਨਾ ਹੈ ਉਹਨੂੰ ਉਹਦੇ ਬਾਰੇ ਪਤਾ ਨਹੀਂ।
ਮਾਨਵਤਾ ਚੁੱਕੇਗਾ।
ਦਰਬਾਰ ਸਾਹਿਬ ਜਿੱਥੇ ਕੀਰਤਨ ਹੁੰਦਾ ਸੀ, ਸਕਰੀਨਾਂ ਤੇ ਆਪਣੀ ਫੋਟੋ ਲਾਈ ਬੈਠਾ ਹੈ। ਇਹ ਜਿਹਾ ਇਨਸਾਨ ਤੋਂ ਕੀ ਉਮੀਦ ਕਰਦੇ ਆ?
ਸ਼ਰਾਬ ਦੀਆਂ ਉੱਥੇ ਮਸ਼ਹੂਰੀਆਂ ਆਉਂਦੀਆਂ।
ਪੰਜਾਬੀਆਂ ਨੂੰ ਇਸ ਨਿਖਿੱਧ ਮੁੱਖ ਮੰਤਰੀ ਦੀ ਕੋਈ ਆਸ ਨਹੀਂ। Thank you.
Ayodhya ਨਹੀਂ ਜਾ ਸਕੇ ਜੀ, ਸੱਦਾ ਗਿਆ।